ਦੱਸ ਦੋ ਤਰੀਕ ਕੀ ਹੈ ਨੀ?
ਜਿਹੜੀ ਅੱਜ ਤੁਹਾਨੂੰ ਦਿਖਾ ਰਹੇ ਆ, ਆਹ ਦੇਖੋ ਕਣਕ ਖੜੀ ਆ। ਅੱਜ ਤਰੀਕ ਹੋ ਗਈ 16/5/2024। ਪਰ ਇਹ ਪਟਿਆਲੇ ਜ਼ਿਲ੍ਹੇ ਦੇ ਪਿੰਡ 'ਚ ਕਣਕ ਖੜੀ ਆ। ਦੇਖੋਗੇ ਆਲੇ ਦੁਆਲੇ ਕੁਛ ਨਹੀਂ ਹੈਗਾ, ਖੇਤ ਵੀ ਵਾਹੇ ਪਏ ਨੇ ਲੋਕਾਂ ਦੇ। ਆਹ ਦੇਖੋ, ਉਧਰ ਉਹ ਕੰਪਿਊਟਰ ਕਰਾ ਵੀ ਚੱਲ ਰਿਹਾ, ਪਰ ਇਹ ਕਣਕ ਖੜੀ ਆ। ਉਹ ਦੇਖੋ ਉਧਰ ਹਰੀ ਬਰਸੀਨ ਖੜੀ ਆ। ਤੇ ਇਹ ਕਣਕ ਬਾਰੇ ਤੁਹਾਨੂੰ ਦੱਸਦਾ, ਇਹ ਇਕੱਲੀ ਕਣਕ ਨਹੀਂ ਹੈਗੀ, ਇਹਦੇ ਵਿੱਚ ਬਰਸੀਨ, ਜਿਹੜੀ ਦੇਸੀ ਬਰਸੀਨ ਹੈ, ਉਹਦਾ ਬੀਜ ਹੈ। ਇਹਨੂੰ ਕੋਈ ਵਾੜ ਨਹੀਂ ਦਿੱਤੀ। ਤੇ ਆਹ ਦੇਖੋ ਵਿੱਚ ਕਣਕ ਆ। ਇਹ ਨਾ ਡੂੰਘੇ ਖੇਤ ਨੇ, ਨਾ ਇਹ 'ਚ ਕਣਕ ਹੁੰਦੀ ਸੀ ਨਾ ਬਰਸੀਨ। ਹੁਣ ਅਸੀਂ ਪਿਛਲੇ 2-3 ਸਾਲਾਂ ਤੋਂ ਨਾ ਇਹ ਨਵੰਬਰ ਦੇ ਐਂਡ 'ਚ ਜਾ ਕੇ ਦੋਨੇ ਇੱਕ ਚੀਜ਼ਾਂ ਇਕੱਠੀ, ਜਿਵੇਂ ਬਰਸੀਨ ਬੀਜਦੇ ਹੁੰਦੇ ਆ ਉਵੇਂ ਬੀਜਦੇ ਆ। ਤੇ ਪਿਛਲੇ 2-3 ਸਾਲਾਂ ਤੋਂ ਵਧੀਆ ਝਾੜ ਆ ਰਿਹਾ। ਪਿਛਲੇ ਵਾਰ ਇਹ 'ਚ 14 ਕੁਆਂਟਲ ਬਰਸੀਨ ਦੇ ਹੋਏ ਸੀ, ਨਾ ਸੌਰੀ, 14 ਕੁਆਂਟਲ ਕਣਕ ਦੇ ਹੋਏ ਸੀ ਤੇ 6 ਕੁਆਂਟਲ ਜਿਹੜੇ ਸੀ ਉਹ ਬਰਸੀਮ ਦੇ ਹੋਏ ਸੀ। ਇਹ ਵਾੜ ਨਾ ਦੇਣ ਕਰਕੇ ਤੇ ਕਣਕ ਵਿੱਚ ਹੋਣ ਕਰਕੇ ਇਹਨੂੰ ਸੁੰਡੀ ਵੀ ਘੱਟ ਆਉਂਦੀ ਆ। ਤੇ 1105 ਕਣਕ ਦਾ ਬੀਜ ਆ ਇਹ। ਤੁਸੀਂ ਦੇਖੋਗੇ ਜਿਹੜਾ ਬਰਸੀਨ ਦਾ ਬੀਜ ਹੈ ਨਾ, ਆਹ 2 ਕਿੱਲੇ ਨੇ, ਬਰਸੀਨ ਦਾ ਬੀਜ ਹੈ ਨਾ ਜਿਹੜਾ ਬਹੁਤ ਮੋਟਾ ਮੋਟਾ ਹੈ। ਦਿਖਾਈ ਬਈ, ਭੋਰ ਕੇ ਦਿਖਾ ਇਹਨੂੰ। ਆਹ ਦੇਖੋਗੇ, ਆਹ ਬਰਸੀਨ ਹੈ। ਆਹ ਦੇਖੋ, ਇੰਨਾ ਮੋਟਾ ਮੋਟਾ ਬੀਜ ਪੈਂਦਾ ਹੈ, ਕਿਉਂਕਿ ਇਹ ਛਿੱਦੀ ਹੁੰਦੀ ਹੈ। ਆਮ ਨਾਲੋਂ ਥੋੜਾ ਜਿਹਾ ਕੁ ਬੀਜ ਘੱਟ ਪਾਉਂਦੇ ਆ। ਆਹ ਬਰਸੀਨ ਹੈ, ਇੱਕ ਇੱਕ ਡੋਡੀ ਤੋਂ ਨਿਕਲੀ ਆ ਇਹ। ਤੇ ਆਹ ਕਣਕ ਦੀ ਦੇਖੋਗੇ, ਕਣਕ ਦੀ, ਆਹ ਦੇਖੋ, ਕਣਕ ਵੀ ਥੋੜੀ ਸੁੱਕ ਤਾਂ ਜਾਂਦੀ ਆ ਚਲੋ, ਪਰ ਕਣਕ ਬਹੁਤ ਸੋਹਣੀ, ਸਾਫ ਸੁਥਰੀ, ਬਿਨਾਂ ਕਿਸੇ ਸਪਰੇਅ ਤੋਂ। ਆਹ ਦੇਖੋ, ਇਹ ਦੋਨੇ ਫਸਲਾਂ ਅਸੀਂ 2-3 ਸਾਲ ਤੋਂ ਨਾ ਇਕੱਠੀ ਬੀਜ ਰਹੇ ਹਾਂ। ਬਸ ਹੁਣ ਕੱਲ ਨੂੰ ਜਾਂ ਪਰਸੋਂ ਨੂੰ ਲਾਗਾਂ ਇਹਦੀਆਂ ਦੇਖੋਗੇ ਵੱਢਤੀਆਂ। ਕੱਲ ਨੂੰ ਜਾਂ ਪਰਸੋਂ ਨੂੰ ਇਹਨੂੰ ਕੰਬਾਈਨ ਤੋਂ ਵਢਾ ਦਾਂਗੇ ਤੇ ਵੱਡੇ ਝਾਰਨੇ ਨਾਲ ਦੋ ਬੰਦੇ ਲੱਗ ਕੇ 2, 3, 4 ਘੰਟੇ ਲੱਗਦੇ ਨੇ। ਬੀਜ ਅਲੱਗ, ਬਰਸੀਨ ਅਲੱਗ ਤੇ ਕਣਕ ਅਲੱਗ ਹੋ ਜੂਗੀ। ਇਹਦਾ ਸਾਨੂੰ ਫਾਇਦਾ ਇਹ ਆ, ਇਹ ਡੂੰਘੇ ਖੇਤ ਹੋਣ ਕਰਕੇ ਜਿੰਨੀ ਮਰਜ਼ੀ ਬਰਸਾਤ ਪੈ ਜਾਵੇ, ਬਰਸੀਨ ਹੋ ਜਾਂਦੀ ਹੈ। ਜੇ ਬਰਸਾਤ ਨਾ ਪਵੇ, ਫਿਰ ਦੋਨੇ ਫਸਲਾਂ ਇਕੱਠੀਆਂ ਹੋ ਜਾਂਦੀਆਂ ਨੇ। ਪਹਿਲਾਂ ਇਹ ਖੇਤ ਇਹੋ ਜਿਹੇ ਸੀ ਵੀ ਨਾ ਇਹ 'ਚ ਬਰਸੀਨ ਹੁੰਦੀ ਸੀ, ਨਾ ਕਣਕ ਤੇ ਨਾ ਜੀਰੀ। ਹੁਣ ਇਹ 'ਚ ਬਾਸਮਤੀ ਲਾਵਾਂਗੇ ਆਪਣਾ 1121। ਜਿਹੜਾ 1121 ਬਾਸਮਤੀ ਹੈ ਨਾ, ਉਹ 'ਚ ਇੰਨਾ ਵਧੀਆ ਹੋਊਗਾ ਵੀ ਕੁਆਲਿਟੀ ਤੇ ਕੁਆਂਟੀਟੀ ਵੀ ਬਹੁਤ ਹੋਊਗੀ। ਤੁਸੀਂ ਮੰਨੋਗੇ ਨਹੀਂ ਵੀ 1121 ਦਾ ਵੀ 20 ਪਲੱਸ ਝਾੜ ਹੋ ਜਾਂਦਾ ਹੈ ਬਰਸੀਨ ਦੀ ਨਾਈਟ੍ਰੋਜਨ ਕਰਕੇ। ਇਹ ਜਿਹੜੇ ਮੇਰੇ ਵੀਰਾਂ ਦੇ ਮਾੜੇ ਖੇਤ ਨੇ, ਇਹ ਤਜਰਬਾ ਉਹ ਕਰ ਸਕਦੇ ਨੇ। ਅੱਜ ਦੇਖ ਲਓ ਵੀ 16 ਤਰੀਕ ਪੰਜਵੇਂ ਮਹੀਨੇ ਦੀ ਹੋਈ ਹੈ, ਬਸ ਤੂੜੀਆਂ ਦਾ ਕੰਮ ਖਤਮ ਹੋਇਆ ਤੇ ਇੱਕ ਦੋ ਦਿਨ 'ਚ ਇਹਦੀ ਕਟਾਈ ਹੋ ਜਾਊਗੀ। ਫਿਰ ਤੁਹਾਨੂੰ ਇਹਦੀ ਐਵਰੇਜ ਇਸ ਸਾਲ ਦੀ ਵੀ ਦੱਸਾਂਗੇ ਵੀ ਕਿੰਨਾ ਬਰਸੀਨ ਨਿਕਲਿਆ ਤੇ ਕਿੰਨਾ ਕਣਕ ਨਿਕਲੀ ਆ। ਧੰਨਵਾਦ।